ਚੱਲ ਯਾਰ, ਅੱਜ ਤੇ ਕੋਈ ਮੁਰਗੀ ਨਹੀਂ ਅੜੀ ਭੈਣ ਦੇ ਡਫਲੇ ਦਾ ਫੌ ਨਹੀਂ ਪਿਆ। ਬੱਲੇ ਬੱਲੇ ਮਾਰ ਕੇ ਧਾਡਾ ਇੱਥੇ ਢਾਣੀਆਂ ਵਿੱਚ ਗਿਆ ਸੀ ਫੇਰੀ ਪਾਈ। ਕਣਕਾਂ ਚੰਗੀਆਂ ਐਤਕੀ। ਚਲੋ ਕੋਈ ਦੋ ਗੱਟੇ ਲੈ ਚੱਲਾਂਗੇ, ਕੋਈ ਡਰ ਵਾਲੀ ਗੱਲ ਤੇ ਨਹੀਂ। ਭੈਣ ਦੇ ਯਾਰ ਦੇ ਨੀ। ਅੱਜ ਤੇ ਖਾਧੀ ਸੀ ਚਮਚਾ, ਉਹ ਵੀ ਐਵੇਂ ਹੀ ਗਈ ਭੈਣ ਕੇ ਲੱਗ ਰਹੀ। ਬਾਟ ਹੀ ਬੜੀ ਏ, ਕੋਈ ਸਕੂਟਰ ਸਕਾਟਰ ਹੀ ਨਹੀਂ ਟੱਪਿਆ। ਆ ਬੈਠੇ ਭਲਾ ਭਗਤੇ।
ਹਾਂ, ਬੇਗੀ ਤੇ ਬੇਗੀ ਤੇ ਮਾਰ।
ਹੋਰ ਭਾਈ ਭਗਤੋ, ਠੀਕ ਠਾਕ ਜੇ?
ਉਹ ਠੀਕ ਠੀਕ ਆ, ਹੋਰ ਨਾਥਾ?
ਬੱਲੇ ਬੱਲੇ, ਚਲੋ ਇੱਧਰ ਪਾਣੀ ਪੂਣੀ ਪੀ ਚੱਲਾਂਗੇ।
ਆ ਜਾ ਆ ਜਾ, ਪਾਣੀ ਧਾਣੀ ਪੀ ਜਾ।
ਹੋਰ ਰਾਜੀ ਖੁਸ਼ੀ ਗੁਰਦਿਆਲ ਸਿੰਘ, ਕੀ ਹਾਲ ਏ?
ਵਧੀਆ ਵਧੀਆ।
ਕੰਜਰ ਦਾ ਪਛਾਣ ਚ ਹੀ ਨਹੀਂ ਆਉਂਦਾ ਓਏ।
ਪਛਾਣ ਤਾਂ ਹੁਣ ਫਿਰ ਉਮਰ ਦੇ ਹਿਸਾਬ ਨਾਲ ਤੈਨੂੰ ਪਤਾ ਨਾਥ ਜੀ।
ਹਾਂ, ਉਮਰ ਦੇ ਹਿਸਾਬ ਨਾਲ ਬੁੰਡ ਬੋਲੀ ਪਈ ਏ ਤੇਰੀ।
ਬੁੰਡ ਤਾਂ ਕਿਉਂ ਬੋਲੀ ਪਈ ਆ?
ਮੈਂ ਤੇ ਤੁਹਾਡੇ ਘਰਾਂ ਦੇ ਵਿੱਚ ਫੇਰੀ ਪਾ ਕੇ ਆਇਆ ਢਾਣੀਆਂ ਦੇ ਵਿੱਚ।
ਉਹ ਫਿਰ ਊਂ ਤਾਂ ਨਹੀਂ ਭੈਣ ਦੇ ਖਸਮਾਂ ਲਿਆਇਆ ਕੋਈ ਚੱਕ ਕੇ?
ਨਾ ਨਾ ਕੰਜਰ ਦਾ, ਕੋਈ ਮੈਂ ਚੋਰ ਦਿਸਦਾ ਤੈਨੂੰ?
ਉਹ ਪਿਛਲੇ ਗਲੇ ਤੂੰ ਵੀ ਬੁੜੀਆਂ ਤੋਂ ਲੈ ਕੇ ਢੂਈ ਮਾਰ ਕੇ ਕੱਟੇ ਕਣਕ ਦੀ।
ਉਹਦੇ ਫਿਰ ਕੋਈ ਨਹੀਂ ਯਾਰ, ਉਹ ਦਿਲ ਖੋਲ ਕੇ ਦੇਤੀ ਮਾਈ ਨੇ, ਤੇਰੇ ਘਰ ਦੀ ਨੇ।
ਹਾਂ, ਦਿਲ ਤਾਂ ਖੋਲ ਕੇ ਦੇਣੀ ਆ।
ਹਾਂ, ਕਣਕ ਦੇ ਗੱਟੇ। ਹੋਰ ਠੀਕ ਠਾਕ ਏ?
ਹਾਂ, ਵਧੀਆ ਵਧੀਆ, ਤੂੰ ਦੱਸ ਨਾ ਤਾਂ।
ਬੜੇ ਬੱਲੇ ਬੱਲੇ ਆ ਮਿਹਰਾਂ ਨੂੰ।
ਬਹਿ ਜਾ।
ਆਹ, ਬੜੀ ਦੂਰੋਂ ਆਇਆ ਯਾਰ, ਗੋਡੇ ਦੁਖਣ ਡਏ ਈ।
ਗੋਡੇ ਤੇਰੇ ਦੁਖਣ ਲੱਗ ਗਏ ਯਾਰ?
ਉਹ ਬਸ ਤੈਨੂੰ ਦੱਸਿਆ ਮੈਂ ਭੈਣ ਦੇ ਲਗੜੇ ਦਾ, ਇੱਥੇ ਪਹਾੜਾਂ ਦੇ ਵਿੱਚ ਗਿਆ ਮੈਂ।
ਅੱਛਾ।
ਉਹ ਸ਼ਿਲਾਜੀਤ ਜ਼ਿਆਦੀ ਖਾ ਗਿਆ ਮੇਰੇ ਸਾਲੇ ਦੀ, ਨਾਲੇ ਤਾਂ ਟੱਸ ਬੜੀ ਚੱਕਦਾ ਤੇ ਨਾਲੇ ਬਸ ਗੋਡੇ ਦੁਖਣ ਲੱਗ ਗਏ।
ਗਈ ਸੀ। ਅੱਛਾ। ਹੱਥ ਚੱਕਦਾ ਕਿਤੇ ਖਾ ਲੈਂਦਾ।
ਹਾਂ, ਉਹਦੇ ਵਿੱਚੋਂ ਗਿਆ ਮੈਂ, ਬੜੀਆਂ ਦਵਾਈਆਂ ਐਤਕੀ ਲਿਆਇਆ। ਹੋਰ ਕੋਈ ਚਾਹੀਦਾ ਗੋਡਿਆਂ ਨੂੰ?
ਉਹ ਮੈਨੂੰ ਤਾਂ ਦੇਖ ਜਾ ਯਾਰ ਨਾਥਾ ਚੰਗੀ ਦਵਾਈ।
ਤੈਨੂੰ ਕੀ ਚਾਹੀਦਾ?
ਅੱਛਾ। ਹਾਂ ਹਾਂ ਹਾਂ, ਉਹ ਉਹ ਹੌਲੀ ਹੌਲੀ ਬੋਲਾ, ਸੁਣਨ ਵਾਲੇ ਮੁੰਡੇ।
ਕੁੜਤੀ ਦਾ। ਅੱਛਾ।
ਹਾਂ ਹਾਂ ਹਾਂ, ਚੰਗੀ ਦੇ ਕੇ ਜਾਈਂ ਦਵਾਈ।
ਹਾਂ, ਇਹ ਕਰੀ ਫਿਰ।
ਹਾਂ।
ਦੁੱਧ ਦੇ ਨਾਲ ਲੈਣੀ ਪੈਂਦੀ ਸਵੇਰੇ ਨਰੰਨੇ ਕਾਲਜੇ।
ਅੱਛਾ, ਨਿਰਣੇ ਕਾਲਜੇ।
ਨਰੰਨੇ ਕਾਲਜੇ।
ਉਹ ਕੋਈ ਬਾਹਲਾ ਤਾਂ ਨਹੀਂ ਤੰਗ ਕਰਦੀ ਕਿਤੇ?
ਤੰਗ ਨਹੀਂ ਕਰਦੀ, ਉਹਦੇ ਵਾਸਤੇ ਨੂੰ ਪਤਾ ਫਿਰ। ਐ ਨਹੀਂ ਪਤਾ, ਐ ਨਹੀਂ ਪਤਾ ਸੁੱਤੇ ਪਏ ਦਾ ਰਜਾਈ 'ਚ ਚੱਕੀ ਜਾਏ।
ਮੈਂ ਤਾਂ ਯਾਰ ਕਿਤੇ। ਅੱਛਾ ਜੀ।
ਹਾਂ, ਬੜੀ ਦੇਸੀ ਦਵਾਈ ਏ।
ਮੇਰੇ ਤਾਂ ਕੰਮ ਬੁੜੀ ਦੇ ਵੀ ਗੋਡੇ ਦੁਖੀ ਜਾਂਦੇ ਆ ਹਾਂ ਘਰ ਦੇ ਜੇ ਕਿਤੇ ਔਖਾ ਹੋ ਜੇ ਕੰਮ।
ਫਿਰ ਫਿਰ ਤੂੰ ਕੰਜਰ ਦਾ ਨਾ ਖਾ, ਨਾ ਖਾ, ਨਾ ਖਾ।
ਉਹ ਕਿਸੇ ਗੁਆਂਢਣ ਨੂੰ ਨਾ ਤਜਾ ਲਾ।
ਉਹ ਇਹ ਜਿਹਾ ਕੰਮ ਨਹੀਂ ਕਰੀਦਾ ਮੇਰੇ ਆ ਸਾਲਿਆ।
ਨਾਲੇ ਤੂੰ ਕਰਾਉਣਾ।
ਜੇ ਤੂੰ ਗੁਆਂਢਣ ਤੇ ਟਰਾਈ ਮਾਰ ਗਿਆ, ਤੇਰੇ ਵਾਲੀ ਹੋਰ ਕਿਤੇ ਤੁਰ ਚੱਲੇਗੀ।
ਉਹ ਤੋਂ ਤੁਰਿਆ ਤਾਂ ਜਾਂਦਾ ਨਹੀਂ, ਭੈਣ ਦੀ ਬੁੱਧੀ ਉਹ ਜਾਊਗੀ ਗਾਹਾਂ ਦੀ ਤੂੰ ਤੂੰ ਕੰਧਾਂ।
ਤੂੰ ਗੱਲ ਕਰਦੇ ਆ ਆਪਾਂ ਤੇ ਕੀ ਲੈਣਾ ਦੇਖ।
ਤੂੰ ਦਵਾਈ ਦੇਣੀ ਆ, ਦੇ ਜਾ ਯਾਰ।
ਆਹ ਦਵਾਈ ਤੈਨੂੰ ਐਂ ਕਰ, ਪਹਾੜਾਂ ਦੇ ਵਿੱਚੋਂ ਲਿਆਇਆ ਸੀ ਮੈਂ, ਡੋਲੂ ਦਾ ਇੱਕ ਆਉਂਦਾ ਏ, ਡੰਡੇ ਡੰਡੇ ਦਾ ਤੇਲ ਆਉਂਦਾ ਇੱਕ।
ਹਾਂ। ਐਂ ਕਰ। ਅੱਛਾ।
ਬੜੀਆਂ ਦਵਾਈਆਂ ਨੇ ਸਾਡੇ ਕੋਲੇ, ਕਾਕੜੇ ਬੜੀ ਦੂਰੋਂ ਦੂਰੋਂ ਲਿਆਏ ਆ।
ਓਏ ਆਹ ਨਾ
ਆ ਤੂੰ ਉਹ ਲਾ ਲੈ ਦੂਜੀ ਦਵਾਈ ਏ।
ਦੂਜੀ ਕਿਹੜੀ ਆ?
ਇਹ ਬੁੰਡ ਬੰਦ ਹੈ।
ਅੱਛਾ।
ਹਾਂ।
ਬੁੰਡ ਬੰਦਾ
ਬੜੀ ਓਏ ਐ ਨਾ ਲਾ ਯਾਰ ਕੰਜਰ ਦਾ ਫਾਰਾ ਨੱਕ 'ਚ ਵੜ
ਕਿੱਥੇ ਤੇਰੀ ਹੋ ਜੇ ਬੰਦ ਹੈ ਨਾ, ਇੱਥੇ ਬੈਠੇ ਬੈਠੇ ਨਹੀਂ ਕਿਤੇ ਨਾ ਚੰਗਾ ਹੋ ਜੇ।
ਤੇਰੀ ਕੰਜਰ ਦਾ ਖੋਲੀ ਕਿਉਂ ਜਾਨਾ ਜਾ ਓਏ ਤੇਰੇ ਨੂੰ।
ਚੱਲ ਲਾ ਦੇ ਲਾ ਦੇ ਲਾ ਦੇ।
ਉਹ ਮੇਰੇ ਆ ਸਾਲਿਆ ਬੋਲ ਚੱਲਦੀ ਇਹਦੇ ਫਾਰਾ ਵੱਜਦਾ ਇਹਦਾ।
ਉਹ ਤਾਂ ਚੱਲਦੀ ਆ ਨੱਥਾ। ਅੱਛਾ।
ਵਾਹ ਬੱਲੇ ਬੱਲੇ।
ਉਦੋਂ ਉੱਤੇ ਛਿੜਕਣੇ ਹੋਏ ਡੰਡੇ ਤੇ।
ਇਹ ਐਂ ਪਰੇ ਇਹ ਮਗਲੀ ਤੂੰ ਤੇ ਹੁਣ ਕਈ ਵਾਰੀ ਹਲਵਾ ਚੱਲਿਆ, ਜਦੋਂ ਪਹਿਲੀ ਵਾਰ ਬੰਦਾ ਵਾਹੁੰਦਾ ਹੈ, ਉਦੋਂ ਐਂ ਗੱਲ ਇੱਕ ਤੇ ਮੱਚਦਾ ਹੈ।
ਹੈਂ? ਹਾਂ ਹਾਂ। ਅੱਛਾ। ਚੱਕ ਲੈਂਦਾ ਜਿਵੇਂ ਸੱਪ ਖਜਲੀ ਚੱਕਦਾ ਏ।
ਐਂ ਨਹੀਂ ਚੱਕਦਾ ਉਹ, ਜੇ ਤੇਰੇ ਮਗਰੋਂ ਹੀ ਜੇ ਤੂੰ ਉਹ ਕੰਮ ਛੱਡ ਗਈ ਕੁੜਕੂ ਦਾਣਾ ਫੇਰ ਤੇ ਕੀ ਚੱਕਣਾ।
ਹਾਂ, ਅੰਦਰੋਂ ਨੀ ਰੋਗ ਹੋ ਜਾਂਦਾ ਕੋਈ।
ਹਾਂ, ਜੇ ਤੇਰਾ ਪਹਿਲੇ ਤੂੰ ਕਰਦਾ ਹੈ, ਫੇਰ ਬੱਲੇ ਬੱਲੇ ਹੈ, ਰਿਕਾਰਡ ਤੋੜ ਦਿੰਦੀ ਹੈ।
ਹਾਂ। ਨਾ ਨਾ, ਮੈਂ ਤਾਂ ਕਰਦਾ ਤਾਂ ਹੱਥ ਕਰ।
ਮੈਂ ਕਹਿੰਦਾ ਕੰਜਰ ਦਾ ਦਿਨ ਹੀ ਚੜ ਜਾਂਦਾ, ਉੱਤਰਨ ਤੇ ਨਹੀਂ ਆਉਂਦਾ ਬੰਦਾ।
ਅੱਛਾ ਜੀ।
ਹੋਰ
ਇਹ ਤਾਂ ਨਾਥਾ ਦੇ ਕੇ ਗਈ ਭਰਾਵਾ ਇਹ ਤਾਂ।
ਤੈਨੂੰ ਤੈਨੂੰ ਦੇ ਕੇ।
ਤੈਨੂੰ ਪੈ ਮੇਰੀ ਗੱਲ ਸੁਣ ਲੈ, ਪੈਸੇ ਮੇਰੇ ਕੋਲ ਹੈ ਨਹੀਂ ਰੁਪਈਏ, ਤੈਨੂੰ ਮੈਂ ਦਊਂ ਕਣਕਾਂ ਵੇਲੇ।
ਨਾ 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 ਨਾ, ਰੁਪਈਏ ਨਗਦ ਲੱਗਣਗੇ, ਕੋਈ ਬਾਬੇ ਭਾਵੇਂ ਚੋਂ ਘਰੇ ਤਾਂ ਨਹੀਂ ਬਣਾਉਂਦੇ, ਅਸੀਂ ਤੇ ਆਪ ਮੁੱਲ ਲਿਆਉਂਦੇ ਆ।
ਤੈਨੂੰ ਇੱਕ ਦੀ ਥਾਂ ਤੈਨੂੰ ਦੋ ਗੱਟੇ ਦੇ ਦੂੰ ਮੈਂ ਕਿਹਾ ਐ ਨਾ ਕਰ ਤੇ ਮੈਨੂੰ ਦਵਾਈ ਦੇ ਜਾ।
ਹਾਂ ਹਾਂ। ਦਵਾਈ
ਤੂੰ ਉਹ ਮੇਰਾ ਗੁਰਪਾਈ ਵੇਖ, ਤੈਨੂੰ ਕਦੇ ਮੋੜਿਆ ਮੈਂ ਪਹਿਲਾਂ ਸੁੱਕਾ?
ਨਾ, ਸੁੱਕਾ ਤਾਂ ਨਹੀਂ ਮੋੜ ਐਂ
ਫੇਰ ਆਏ ਵੇਲੇ ਤੈਨੂੰ ਕੋਈ ਨਾ ਕੁਛ ਦੇ ਕੇ ਤੋਰਦਾ ਮੈਂ।
ਆਏ ਜੇ ਤੁਹਾਡੇ ਘਰ ਦਾ ਚਾਹ ਪਾਣੀ ਪੀਂਦੇ ਆ ਦੇਖ।
ਫੇਰ
ਹਾਂ।
ਹੋਰ ਮੁੰਡੇ ਲੈਣੀ ਆ ਕਿਸੇ ਨੇ ਦਵਾਈ?
ਨਾ ਨਾ
ਨਾ ਬਈ।
ਹੈ ਲੈ ਲਓ ਕਾਸੇ ਦੀ।
ਲੈ।
ਨਾ ਬਈ।
ਕੋਈ ਸੁਰਮਾ ਲੈਣਾ?
ਆ ਸੁਰਮੇ ਬੜੀ ਦੂਰੋਂ ਲਿਆਂਦੇ, ਅੱਖ ਦੇ ਵਿੱਚ ਪਾਉਣ ਨੂੰ ਪਾਖੜਾ ਕੋਈ
ਹਾਂ ਹਾਂ,
ਇਹ
ਬੜੀ ਦੂਰੋਂ
ਤੇਰੇ ਵਰਗਾ ਭਰਾ ਆਇਆ ਸੀ, ਦੇ ਗਿਆ ਇੱਕ।
ਦੇਖ ਲਓ ਭਾਈ।
ਪਹਾੜਾਂ ਦੇ ਪਹਾੜਾਂ ਦੇ ਵਿੱਚੋਂ ਲਿਆਏ ਆ।
ਪਿਆ ਪਿਆ।
ਦਿਲ ਦਾ ਫਰੇਮ ਪੈ ਗਿਆ ਤਾਂ ਹੀ ਬਾਬੇ ਆ ਗਏ।
ਆ ਚੰਗਾ ਕੀਤਾ ਨਾਥਾ ਆ ਗਿਆ ਭਾਈ,
ਹਾਂ।
ਤੁਹਾਨੂੰ
ਮਿਲ ਕੇ ਭਾਈ ਜਿਉਂਦਿਆਂ ਦੇ ਮੇਲੇ ਆ।
ਚਲੋ ਆ ਜਾਉਂਦੇ ਦੇ ਚੰਗਾ ਫਿਰ ਚੱਲੀਏ ਫਿਰ।
ਆਇਆ। ਉਹ ਮੈਂ ਵੀ ਇਹ ਹਰਾਇਆ ਵੱਢ ਰੱਖਿਆ ਸੀ, ਦੇਖਦਾ ਚੱਕ ਕੇ ਲਿਆਉਣਾ ਇਸ ਵਾਰ।
ਅੱਛਾ ਅੱਛਾ, ਇੱਧਰ
ਹਾਂ, ਮੁੰਡੇ ਨੇ ਵੱਢ ਰੱਖਿਆ।
ਚੱਲ ਫਿਰ ਉੱਧਰ ਚੱਲਦੇ ਆ। ਬੱਲੇ ਬੱਲੇ।
ਚੰਗਾ ਭਾਈ ਮੁੰਡਿਓ।
ਚੰਗਾ ਜੀ।
ਚੰਗਾ ਬਾਈ।
ਅੱਛਾ ਅੱਛਾ ਅੱਛਾ।
ਖੇਡੋ ਭਾਈ ਤੁਸੀਂ ਸਾਡੇ ਆ ਲਿਆਉਣਾ ਚੱਕ।
ਚੰਗਾ ਜੀ ਚੰਗਾ। ਹੋਰ ਕੋਈ ਦੱਸ ਦਿਓ ਦਵਾਈ ਬੂਟੀ।
ਆ ਠੀਕ ਆ ਨਾਥਾ।
ਨਾ ਕੋਈ ਦੱਸ ਦੇ।
ਭਾਨੇ ਦਾ ਭੀਜੀ ਦਾ ਇਹਦਾ ਭੀਜੀ ਦਾ ਭਾਨੇ ਦਾ।
ਚਲੋ ਚੰਗਾ। ਆ ਇਹ ਤਾਂ ਮੇਰਾ ਲਿਹਾਜੀ ਹੈ, ਦਿਲ ਦਾ ਪ੍ਰੇਮ ਪੈ ਗਿਆ ਇਹਦੇ ਨਾਲ।
ਅੱਛਾ।
ਹਾਂ
ਹਾਂ, ਮੈਂ ਲੰਘਦਾ ਫਿਰਦਾ ਹੂੰ, ਆ ਜਾਂਦਾ ਨਾਥ ਮੇਰੇ ਕੋਲੇ ਤਾਂ।
ਬਸ ਹਾਂ ਬਸ ਉਹ ਬਾਬਾ ਇਹ ਜੋਗੀ ਦਾ ਦਿਲ ਆ ਜੇ ਤੇ ਕਾਲੇ ਕੁੱਤੇ ਨਾਲ ਰੋਟੀ ਖਾ ਲੇ,
ਹਾਂ
ਅੱਛਾ।
ਜੇ ਦਿਲ ਨਾ ਆਵੇ ਤੇ ਰਾਜੇ ਦੇ ਗੇਟ ਮੂਹਰੋਂ ਥੁੱਕ ਕੇ ਲੰਘ ਜਾਂਦਾ ਹੈ।
ਆ ਗਈ ਬਈ ਚਿੜੀਏ ਦੀ ਚਿੜੀਏ ਦੀ।
ਹਾਂ, ਗੱਲ ਸਿਆਣੀ ਹੈ ਨਾਥ ਦੀ।
ਤੂੰ ਆਪ ਸਿਆਣਾ। ਹਾਂ, ਚੱਲ ਫਿਰ ਆ ਜਾ ਗੁਰਦਿਆਲ।
ਆ ਜਾ।
ਦਿਲ ਲਾਉਣ ਦੀ ਜਗ੍ਹਾ ਚ।
ਚੱਲ ਯਾਰ। ਅਰੇ ਅਰੇ
ਨਾਥ ਕਵੇਲਾ ਬਾਬਾ ਕਰ ਦਿੰਦਾ ਤੂੰ ਵੀ ਹਨਾ।
ਕਬੇੜਾ ਫਿਰ ਬੱਸ ਆਊ ਭਲਾ ਕੇ ਨਾ।
ਨਾ ਬੱਸ ਦੇ ਤਾਂ ਕਿੰਨੇ ਵੱਜ ਗਏ ਹੋਣਗੇ?
ਘੜੀ ਦੇਖ, ਘੜੀ ਦੇਖ ਲੈ ਯਾਰ।
ਟਾਈਮ ਪੀਸ ਤਾਂ ਮੇਰਾ ਥੋੜਾ ਖਰਾਬ ਹੋ ਰਿਹਾ, ਜਾਂ ਘੜੀ ਤੇ ਦੇਖ ਲੈ।
ਟਾਈਮ ਤੇ ਤੂੰ ਐ ਲਾ ਲੈ ਬਾ ਚਾਰ ਪੰਜ ਵਜ ਚੱਲੇ।
ਇਹ ਟਿੱਕੀ ਕਿੱਥੋਂ ਉੱਚੀ ਹੈ ਧਰਤੀ ਨਾਲੋਂ।
ਹਾਂ।
ਛੇ ਵੱਜ ਗਏ।
ਐ ਭਾਵੇਂ ਦਾ ਲੰਨਾ ਕੋਈ ਕਾਹਤ ਮਿਲਦਾ।
ਨਾ ਨਾ, ਮੈਨੂੰ ਪਤਾ ਨਾ ਇੱਥੇ ਚੀਜ਼ਾਂ ਦਾ।
ਤੂੰ ਗੱਲ ਕਰਦੇ ਆ ਫਿਰ।
ਪੁਰਾਣੇ ਟਾਈਮਾਂ 'ਚ ਜਦੋਂ ਅਸੀਂ ਪਾਣੀ ਲਾਉਂਦੇ ਨਾ, ਅਸੀਂ ਗੱਲ ਤਾਂ ਮੇਰੀ ਸੁਣ ਲੈ ਇੱਕ।
ਪੁਰਾਣੇ ਟਾਈਮਾਂ 'ਚ ਤਾਂ ਤੂੰ ਬੁੰਡ ਵੀ ਦਿੰਦਾ ਰਿਹਾ। ਆਹਾ ਬਣਿਆ। ਹਾਂ
ਤੇ ਅਸੀਂ ਤਾਰਾ ਦੇਖ ਕੇ ਦੱਸ ਦਿੰਦੇ ਸੀ ਵੀ ਇੰਨੇ ਵੱਜ ਗਏ, ਇੰਨੇ ਵਜੇ ਆਹ ਤਾਰਾ ਚੜ੍ਹਦਾ।
ਦੀਦਾ ਤਾਂ ਤੈਨੂੰ ਕੰਜਰ ਦੇ ਥੱਲੇ ਦੀ ਤਾਰਾ ਕਦੋਂ ਦੇਖ ਲਿਆ?
ਉਹ ਦੀਂਦਾ ਕਿਉਂ ਨਹੀਂ ਦੀਂਦਾ ਸਾਰਾ।
ਉਹ ਗੱਲ ਕਰਦੇ ਆ ਆਪਾਂ ਤਾਂ ਜਲਦੀ ਦਾ ਤਾਂ ਹੋਊ। ਐਨਕ ਕਾਏ ਲੰਬਰ ਲੱਗ ਚੱਲੀ?
ਐਨਕ ਤਾਂ ਲਾਲਾ ਸਾਹਿਬ ਤਿੰਨ ਚ ਇੱਕ ਕੱਢ ਤੇ ਦੋ ਰਹਿ ਗਏ, ਦੋ ਚ ਅੱਧਾ ਪਾ ਦੇ ਡੂਢ ਬਣ ਗਏ, ਡੂਢ ਨੰਬਰ ਆ।
ਹਾਂ, ਦੂਜੇ ਲੰਬਰ ਤੇਰੀ ਫਿਰ ਨਿਗਾਹ ਤੇਜ਼ ਕਰ ਦਈਏ ਜੀ।
ਹਾਂ, ਕਰ ਦੇਗਾ।
ਮੈਂ ਕਹਿੰਦਾ ਅੱਠੋਂ ਅੱਠ ਮਾਰੇਗਾ।
ਵੇਖੀ ਕਿਤੇ
ਨਾ ਨਾ, ਸੁਰਮਾ ਦੇਊਂ ਤੈਨੂੰ ਸੱਪ ਦੀ ਸਿਰੀ ਦਾ ਰਗੜਿਆ।
ਅੱਖਾਂ ਨਾ ਖਰਾਬ ਕਰਦੀ ਮੇਰੀਆਂ ਕਿਤੇ।
ਨਾ ਨਾ, ਵਾਹ ਜੀ ਵਾਹ ਜੀ ਵਾਹ, ਅੱਖਾਂ ਕਿੱਥੇ ਖਰਾਬ, ਦੇਸੀ ਦਵਾਈ ਦੇਊਂ ਤੈਨੂੰ।
ਤਾਂ ਫਿਰ ਦੇਖ ਕੇ ਜਾਈ ਕਿ ਬਣਿਆ ਪਿਆ।
ਬਣਿਆ ਪਿਆ ਸਾਡੇ ਕੋਲ ਹੀ ਆ, ਲੈਣ ਵਾਲਾ ਬਣ ਤੂੰ।
ਅੱਛਾ ਜੀ। ਹੁਣ ਪੈ-
ਸਲਾਈ ਇੱਕ ਸਲਾਈ ਪਾ ਲਿਆ ਕਰੀ ਅੱਠ ਨੇ ਸੌਣ ਲੱਗੇ।
ਪੈਸੇ ਤਾਂ ਫਿਰ ਹੁਣ ਹੈ ਹੀ ਨਹੀਂ ਨਾ ਯਾਰ, ਫਿਰ ਤੂੰ ਕਹੇਗਾ।
ਨਹੀਂ ਫਿਰ ਪੈਸੇ ਆਏ ਨਹੀਂ ਤੇ ਫਿਰ ਪੈਸਿਆਂ ਬਿਨਾਂ ਤੇ ਗੱਡੀ ਵੀ ਨਹੀਂ ਚੱਲਦੀ।
ਓਏ ਆ ਮਹੀਨੇ ਨੂੰ ਕਣਕ ਆਈ ਲਿਆ ਉਦੋਂ ਤੈਨੂੰ ਦੇ ਦਾਂਗੇ ਯਾਰ।
ਨਾ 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 ਨਾ, ਫੇਰ ਰਹਿਣ ਦੇ ਆਪਦਾ,
ਆਹ ਨਾ ਕਰਿਆ ਕਰ।
ਪੈਸਿਆਂ ਬਿਨਾਂ ਗੱਡੀ ਨਹੀਂ ਚੱਲਦੀ, ਦੇਖ ਤੂੰ ਆਪ ਸਿਆਣਾ।
ਉਹਦਾ ਗੱਲ ਤੇਰੀ ਠੀਕ ਆ ਭਾਈ।
ਹਾਂ, ਹੋਰ ਠੀਕ ਹੈ?
ਹਾਂ ਵਧੀਆ, ਬਸ ਜਿਹੜੇ ਟਾਈਮ ਲੰਘੀ ਜਾਂਦਾ ਭਾਈ।
ਚਲੋ ਚੰਗੀ ਗੱਲ ਹੈ।
ਹੁਣ ਜਵਾਕ ਤੈਨੂੰ ਪਤਾ ਗੱਭਰੂ ਹੋ ਗਏ, ਉੱਤਦੀ ਹੋ ਗਏ, ਚੱਲ ਸੁਣਦੇ ਨੀ ਕੋਈ।
ਹਾਂ ਹਾਂ, ਇਹ ਵੀ ਗੱਲ ਠੀਕ।
ਹੈਂ, ਆਦਾ ਪਸ਼ੂ ਡੰਗਰ ਨੂੰ ਮਾੜਾ ਮੋਟਾ ਥੋੜਾ ਠਾੜੀ ਕਰੀ ਰੱਖਦੇ ਆ।
ਆਖੇ ਹਾਂ, ਬਸ ਇਹ ਪਸ਼ੂਆਂ ਜੋਗਾ ਹੀ ਰਹਿ ਗਿਆ ਤੂੰ ਤੇ ਸਾਰੀ ਉਮਰ ਕੰਜਰ ਦਾ।
ਹੋਰ
ਇਹਨਾਂ ਕੰਮਾਂ ਜ਼ਿੰਦਗੀ ਲਗਾਤੀ।
ਉਹ ਸਾਰੀ ਜ਼ਿੰਦਗੀ ਲੰਘ ਗਈ ਯਾਰ।
ਹਾਂ, ਲਾਂਘੀ ਲਾਂਘੀ।
ਲੱਖ ਤੂੰ ਆ ਤਾਂ ਗਿਆ ਯਾਰ, ਮੈਨੂੰ ਪਾਂਡੀ ਚਕਾ ਜਾ ਹਰਿਆਲੀ।
ਭਾਂਡੇ ਯਾਰ ਕਿੱਧਰ ਬਾਬੇ ਨੂੰ ਲਿਜਾਏਗਾ ਵਿੱਚ?
ਓਏ ਆ ਜਾ ਕਿ ਬਾਬੇ ਦੀ ਬੁੰਡ ਪਾੜਦੀ ਆ।
ਚੱਲ ਕੋਈ ਗੱਲ ਨੀ, ਚੁਕਾ ਦਿੰਦੇ ਆਂ।
ਆ ਜਾ ਆ ਗਿਆ ਬੱਟ ਹੋ ਚੱਲ।
ਆਈਂ ਚੱਲ ਇੱਥੋਂ, ਚੱਲ ਇੱਧਰ ਹੀ ਹੋ ਚੱਲਦੇ ਆ।
ਆਹੋ, ਆ ਡਿੱਗ ਤਾਂ ਪਈ ਨਾ ਕਿਤੇ ਬੁੰਡ ਬਣਾ ਲੈ।
ਆ ਉਰੇ ਨਾ ਧਰ ਦਿਆਂ ਭਲਾ।
ਉਹਦੇ ਕੋਈ ਚੱਕ ਕੇ ਲੈ ਜੂ ਕੰਜਰਾਂ ਦੇ ਆ।
ਚੱਲ ਫਿਰ ਆਈਂ ਟੱਪ ਚੱਲ। ਆ ਗਿਆ ਗੁਰਮੁਖ ਪਿਆ ਗਿਆ।
ਚੱਲ ਚੱਲ, ਮੈਂ ਤਾਂ ਬਰਸੀਨ ਤਾਂ ਬਹੁਤ ਤਕੜੀ ਆ ਉਹ।
ਨਾ ਇੱਕ ਨੰਬਰ ਹੈ।
ਤੈਨੂੰ ਕੀ ਛੁੰਛਣੇ ਦਾ ਪਤਾ, ਕੰਮ ਕਰੇ ਤੇ ਪਤਾ।
ਤੂੰ ਗੱਲ ਕਰਦੇ ਆ ਫਿਰ ਮੈਂ ਕਿਹੜਾ ਬਰਸੀਨਾਂ ਦੇ ਵਿੱਚ ਜ਼ਿੰਦਗੀ ਲਗਾਤੀ।
ਸਾਗਲ ਜ਼ਿਆਦਾ ਤਾਂ ਕਦੇ ਲਈ ਨੀ ਤੇਰੇ ਕਮਰੇ।
ਨਾ ਨਾ, ਸਾਗ ਦੇ ਹੁਣ ਕਿਹੜਾ ਟਾਈਮ ਰਹਿ ਗਿਆ ਕੋਈ।
ਆ ਮੂਲੀਆਂ ਖੜੀਆਂ ਬਹੁਤ ਵੱਟਾਂ ਤੇ ਦੇਖ ਲਈ।
ਅੱਛਾ, ਕੋਈ ਹੈ ਦੋ ਮੂਲੀਆਂ ਪੱਟ ਲਈਏ।
ਹਾਂ, ਜੇ ਸਾਗ ਮਾਲ ਲੈਣਾ ਤਾਂ ਮੇਰੇ ਕੋਲੇ ਆ,
ਨਾ ਨਹੀਂ, ਉਹ ਤੇ ਤੂੰ ਹੀ ਲੈ ਲੈ।
ਦੇਖ ਲਾ।
ਵਾਹ ਉਹ ਤੇਰੇ ਗਿੱਲਾ ਪਿਆ ਵਾਹਣ ਤੇ ਕੰਜਰਾ।
ਔਰ
ਆਹ ਪੰਡ ਚੁਕਾਉਣੀ ਏ।
ਹਾਂ ਹਾਂ, ਮੁੰਡਾ ਬੰਨ ਕੇ ਧਰ ਗਿਆ ਯਾਰ ਨੱਥਾ।
ਅੱਛਾ ਅੱਛਾ ਅੱਛਾ, ਚਲੋ ਕੋਈ ਨੀ, ਚੁਕਾ ਦਿੰਦੇ ਆ, ਕੋਈ ਨੀ।
ਔਰ ਕੱਲੇ ਤੋਂ ਚੱਕੀ ਨਹੀਂ ਜਾਂਦੀ ਸੀ।
ਹੋਰ ਦੱਸ, ਠੀਕ ਠਾਕ ਏ?
ਹਾਂ ਵਧੀਆ ਹੈ ਨਾ।
ਹੈਂ?
ਨਾਲੇ ਇੱਥੇ ਕੋਈ ਨਾ ਕੋਈ ਆ ਜਾਂਦੀ ਆ, ਪਕਾ ਲੈਨੇ ਵੇਲੇ ਕੋਲੇ।
ਉਹ ਕੰਜਰ ਦੇ ਆਹ ਕੰਮ ਨਾ ਕਰਿਆ ਕਰ, ਇਹ ਤੇਰਾ ਫਿਰ ਤੱਤ ਮਰ ਜਾਣਗੇ ਸਾਰੇ।
ਤੇ ਹੋਰ ਕੀ ਕਰੀਏ ਦੱਸ? ਆਹ ਤਾਂ ਕਿੱਧਰ ਮਰਨਗੇ।
ਨਾ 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 ਨਾ, ਇਹ ਤੇ ਕੰਮ ਬੜਾ ਮਾੜਾ ਏ।
ਮਾੜਾ ਕੀ ਆ, ਉਹਦਾ ਟਾਈਮ ਪਾਸ ਹੋ ਜਾਂਦਾ ਨਾਥਾ, ਟਾਈਮ ਪਾਸ ਹੋ ਜਾਂਦਾ ਇੰਨੇ ਚ।
ਹਾਂ, ਇਹ ਤੇ ਗੱਲ ਠੀਕ ਏ ਤੇਰੀ, ਪਰ ਟਾਈਮ ਪਾਸ ਵਾਲੀਆਂ ਗੱਲਾਂ ਕਿੱਥੇ ਨੇ।
ਹੂੰ, ਨਾਲੇ ਸਵਾਦ ਆਉਂਦਾ।
ਅੱਛਾ,
ਉਹ ਸਵਾਦ ਨੇ ਤਾਂ ਪੱਟੇ ਆ ਲੋਕ।
ਹਾਂ, ਸਵਾਦ ਨਹੀਂ ਭੈਣ ਕੱਢਤੀ ਕਈਆਂ ਦੀ।
ਹਾਂ, ਕੋਈ ਜੀਭ ਦਾ ਸਵਾਦ ਕਿਸੇ ਨੂੰ ਹੈ, ਦੂਜਾ ਠੋਕੂ ਦਾ ਸਵਾਦ।
ਹਾਂ, ਇੱਕ ਗੱਲ ਹੋਰ ਏ, ਕੰਜਰ ਦਾ ਕੋਈ ਬੰਦੇ ਮੁੰਡੇ ਹੀ ਗੁੰਡ ਦੇਣ ਲੱਗ ਗਏ।
ਹਾਂ ਹਾਂ, ਅੱਛਾ,
ਇਹ ਕੀ ਗੱਲ ਬਣ ਗਈ? ਇਹ ਮੈਂ ਸੁਣਿਆ ਗੱਲ ਜੀ।
ਇਹ ਫਿਰ ਤੂੰ ਦੇਖ ਕੋਈ ਨਾ ਕੋਈ ਕਟਾਣੂ ਹੋਣਗੇ ਯਾਰ। ਹੈ ਭੈਣ ਦੇ ਖਸਮ, ਮੇਰੇ ਕੋਲੇ ਤਾਂ ਕੋਈ ਆਇਆ ਨਹੀਂ ਮੈਨੂੰ ਦੇਣ ਓਏ।
ਇਹ ਤੇ ਉਹ ਕੰਜਰ ਦਾ ਮੈਂ ਤੇ ਇੱਕ ਬੱਸ ਦੇ ਵਿੱਚ ਚੱਲਿਆ ਸੀ ਇੱਕ ਦਿਨ, ਉਹ ਕੰਜਰ ਦਾ ਮੇਰਾ ਤੇ ਐਂ ਫੂਤਰੂ ਨੂੰ ਫੜਨ ਲੱਗ ਗਿਆ।
ਅੱਛਾ ਅੱਛਾ
ਫਿਰ ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਇਹ ਬਾਬਾ ਸਟੂਲੇ ਹੁੰਦੇ ਨੇ।
ਅੱਛਾ।
ਆਪਾਂ ਤੇ ਇਹ ਕੰਮ ਪਤਾ ਹੀ ਨਹੀਂ ਹੈ।
ਹਾਂ ਹਾਂ, ਆਪਾਂ ਨੂੰ ਤਾਂ ਪਤਾ ਹੀ ਨਹੀਂ ਪੁਰਾਣੇ ਬੰਦਿਆਂ ਕੀ ਪਤਾ ਲੈ।
ਹਾਂ, ਆਪਾਂ ਨੂੰ ਕੀ ਪਤਾ।
ਇਹ ਤਾਂ ਯਾਰ ਕਮਾਲ ਦੀ ਗੱਲ ਹੈ ਯਾਰ, ਮੁੰਡੇ ਲੱਗ ਰਹੇ ਆ ਯਾਰ ਮੁੰਡਾ ਦੇਣ।
ਇਹ ਹੁਣ ਦੱਸੋ ਬਾਈ ਕੀ ਦੁਨੀਆ ਦਾ ਕੀ ਅੰਤ ਆ ਗਿਆ।
ਅੰਤਾ ਹੈਗਾ ਨਾਥਾ, ਬਸ ਇਦੋਂ ਬਾਅਦ ਤਾਂ ਮਰਨਗੇ।
ਮਰਨ ਕੀ ਵੋਟ ਦੇਣ ਲੱਗ ਗਏ ਜਾਣੇ, ਇਦੂ ਘੱਟ ਕੀ ਹੋਊ।
ਹਾਂ ਹਾਂ, ਉਹ ਤਾਂ ਗੱਲ ਤੇਰੀ ਸਿਆਣੀ ਆ।
ਹਾਂ ਹਾਂ
ਭਾਈ ਦਾ ਲੋੜਾ ਮੈਨੂੰ ਨਹੀਂ ਟੱਕਰਿਆ, ਨਹੀਂ ਮੈਂ ਤਾਂ ਕਰਦਾ ਫਾਕੜਾ ਮੇਰੇ ਸਾਲੇ ਦੀਆਂ।
ਅੱਛਾ ਅੱਛਾ,
ਹਾਂ,
ਉਹ ਕੋਈ ਨਹੀਂ, ਤੈਨੂੰ ਟਕਰਾ ਦਿਆਂ।
ਉਹ ਪੈਂਟਾਂ ਜਿਹੀਆਂ ਵਾਲੇ ਹੁੰਦੇ ਕਿ ਦੂਜੇ ਕੁੜਤੇ ਪਜਾਮੇ ਵਾਲੇ ਹੁੰਦੇ ਆ ਉਹ?
ਆਏ ਨਹੀਂ ਪਤਾ, ਉਹ ਤੇ ਕਈ ਪਤਾ ਨਹੀਂ ਹੁੰਦਾ, ਆ ਆਮ ਬੰਦਾ ਹੁੰਦਾ।
ਕਈ ਹਾਂ, ਮੈਂ ਤਾਂ ਕਈ ਵਾਰੀ ਬੱਸ 'ਚ ਚੜ੍ਹਿਆ ਯਾਰ, ਕਈ ਦੇ ਤਾਂ ਪੈਂਟਾਂ ਜਿਹੀਆਂ ਪਾਈਆਂ ਹੁੰਦੀਆਂ, ਕਈ ਦੇ ਕੁੜਤੇ ਪਜਾਮੇ ਜਿਹੇ, ਮੈਂ ਤਾਂ ਨਿਰਖ ਕਰੀ ਨਹੀਂ ਯਾਰ।
ਓਏ ਨਹੀਂ, ਓਏ ਐ ਨਹੀਂ ਪਤਾ ਲੱਗਦਾ, ਉਹ ਤੇ ਕੰਜਰਾ ਆਪੇ ਮੰਨ ਜਾਂਦੇ, ਆਪੇ ਮੰਨ ਜਾਂਦੇ।
ਅੱਛਾ, ਆਪੇ ਮੰਨ ਜਾਂਦੇ ਆ। ਅੱਛਾ ਜੀ।
ਹੋਰ ਮੈਂ ਤੇ ਆਪ ਦੇਖਿਆ ਇੱਕ ਦਿਨ ਟੈਲੀਫੋਨ ਤੇ ਆ ਰਿਹਾ ਸੀ, ਉਹਦੇ ਨੱਚੀ ਜਾਵੇ ਵਾਲ ਜੇ ਖਿਲਾਰੇ ਮੇਰੇ ਸਾਲੇ ਦਾ, ਉਹ ਨੀਕਰਾਂ ਪਾਈ ਫਿਰਦੇ
ਅੱਛਾ ਅੱਛਾ। ਉਹ ਪੁਆਇੰਟ ਯਾਰ, ਉਹ ਇੱਕ ਹੋਰ ਗੱਲ ਆ ਨਾਥਾ, ਜਿਹੜੀਆਂ ਇਹ ਪੱਦ ਘੁੱਟਣੀਆਂ ਜਿਹੀਆਂ ਪਾਉਂਦੇ ਆ ਨਾ ਪੈਂਟਾਂ ਜਿਹੀਆਂ, ਉਹਦੇ ਨਾਲ ਮਗਰ ਖੁਰਕ ਹੋਣ ਲੱਗ ਜਾਂਦੀ ਆ, ਕੱਸੀ ਹੁੰਦੀ ਆ, ਉਹ ਫਿਰ ਖੁਰਕ ਹਟਾਉਂਦੇ ਆ।
ਆ। ਉਹ ਨਹੀਂ ਕੰਜਰਾ, ਓਏ ਨਹੀਂ ਨਹੀਂ ਕੰਜਰ ਦਾ ਇਹ ਕੋਈ ਪਤਾ ਨਹੀਂ, ਇਹ ਕੋਈ ਪਤਾ ਨਹੀਂ ਕੰਜਰ ਦਾ ਤੂੰ ਦੇਣ ਲੱਗ ਜੇ। ਇਹ ਤੂੰ
ਮੈਂ ਕਿਵੇਂ ਤੇ ਲੱਗੀ, ਮੈਂ ਚਾਦਰਾ ਬੰਦਾ ਖੁੱਲੀ ਨਿੱਕਰ ਪਾਈ ਆ ਦੇਖ।
ਤੂੰ ਗੱਲ ਕਰਦਾ ਖੁੱਲੀ ਕੱਪੜੇ ਛੇਤੀ ਬੰਦਾ,
ਹਾਂ, ਮੈਂ ਤਾਂ ਲੈਣ ਵਾਲਿਆਂ ਚ, ਮੈਂ ਦੇਣ ਵਾਲਿਆਂ ਚ ਹੈ ਹੀ ਨਹੀਂ ਹੈਗਾ।
ਤੂੰ ਗੱਲ ਕਰਦਾ ਕੰਜਰ ਦਾ, ਇਹ ਦੇਣ ਵਾਲਾ ਹੁੰਦਾ ਤੇ ਤੈਨੂੰ ਲਾ ਲੈਂਦਾ ਇੱਥੇ ਮੈਂ।
ਆ ਤੇਰੀ ਭੈਣ ਖੜੀ ਆ ਤੇਰੀ, ਮੇਰੇ ਸਾਲੇ ਦੇ ਮੈਂ ਤਿੰਨ ਮਾਰੂ ਤੇਰੇ ਵਾਲੇ ਫੜ ਕੇ ਕੁੰਡੇ।
ਤੂੰ ਗੱਲ ਗੱਲ ਕਰਦਾ ਗੱਲ ਕਰਦਾ ਗੱਲ ਕਰਦਾ ਗੱਲ ਕਰਦਾ, ਗੁੱਸਾ ਨਾ ਕਰ ਭਗਤਾ, ਗੁੱਸਾ ਨਾ ਕਰ ਭਗਤਾ, ਗੁੱਸੇ ਗੁੱਸੇ ਨੂੰ ਤੂੰ ਮੇਰਾ ਕੀ ਥਣ ਫੜ ਦੇਗਾ, ਕਰੇਗਾ ਤੇ ਆਪਦਾ ਕਰੇਗਾ।
ਭੈਣ ਦਾ ਲੌੜਾ ਟਟੀਰੀ ਬੂਹਾ ਯਾ ਸਾਲਾ ਗੁੱਸੇ ਦਾ ਖਾਨਾ ਹੋਇਆ ਭੈਣ ਦਾ ਲੰਨਾ ਤੇਰਾ ਹੋਇਆ ਗਾਹਾਂ ਦੀ ਸਾਲਾ ਖਾਨਾ।
ਤੂੰ ਐਂ ਹੀ ਮੰਨ ਕੰਜਰ ਦਾ, ਪੁਰਾਣੇ ਜ਼ਮਾਨੇ 'ਚ ਜਿਵੇਂ ਤਰੇਂਬੜ ਨਹੀਂ ਕਹਿੰਦੇ ਸੀ, ਤਰੇਂਬੜ ਹੀ ਮੰਨ ਤੂੰ।
ਆ ਤਲੇ ਬੜਾ ਭੈਣ ਦੀ ਐ ਕਰਨਾ ਥਾ ਓਏ, ਚੱਕ ਕੇ ਉੱਥੇ ਰਾਹ ਤੇ ਕਢਾ ਮੇਰੇ ਨਾਲ ਪੰਡ ਯਾਰ।
ਲੈ ਕੇ ਚਕਾਵਾਂ ਬੁੰਡ ਦਿੰਦਾ ਰਿਹਾ ਮੈਨੂੰ, ਤੂੰ ਆਪ ਲੈ ਜਾ।
ਲਿਹਾਜ਼ ਵੀ ਹੈਗੀ ਆਪਣੀ ਫਿਰ ਕੰਜਰ ਦਿਆ।
ਇਹ ਲੌੜੇ ਦੀ ਲਿਆ ਆ ਭੈਣ ਦੀ ਲੱਕੜ ਲਵੇ, ਤੂੰ ਚੱਕ ਯਾਰ, ਤੈਨੂੰ ਪੰਡ ਚਕਾਉਣ ਆਇਆ ਮੈਂ।
ਲੈ ਚੁਕਾ ਦੇ।
ਚੱਕ ਚੱਕ ਚੱਕ, ਭਾਰੀ ਬੜੇ ਆ ਕੰਜਰਾ ਇਹ ਤਾਂ।
ਹੋਰ ਉਹ ਮੈਂ ਆ ਚੱਕ ਲੈ ਬਗਲੀ ਜੀ ਭਾਈ ਤੇਰੀ।
ਲੈ ਤੂੰ ਤਾਂ ਚੱਲ ਚੱਲ ਆ ਜਾ, ਸੱਟ ਨਾ ਖਾ ਲਈ ਕੰਜਰਾ, ਆਈ ਚੱਲੂਗਾ।
ਆ ਜਾ ਆਈ ਚੱਲ
ਆ ਜਾ ਗੁਰਮੁਖ।
ਚੱਲ ਚੱਲ ਨਾਥਾ।
ਹੋਰ ਇਹ ਤੇ ਕੋਈ ਰੇਹੜੀ ਰੂੜੀ ਲੈ ਆਉਂਦਾ
ਰੇੜੀ ਬੱਸ ਯਾਰ, ਮੈਂ ਆਖਿਆ ਸਿਰ ਤੇ ਲੈ ਚੱਲਾਂਗੇ ਯਾਰ।
ਆ। ਚਲੋ ਚਲੋ, ਸਾਈਕਲ ਦੇ ਵਿੱਚ ਸਹੀ ਨਹੀਂ ਹੈ, ਸਾਈਕਲ ਹੈ ਨਹੀਂ।
ਹਾਂ ਹਾਂ, ਸਾਈਕਲ ਲੋਡਾ, ਸਾਈਕਲ ਪੈਂਚਰ ਹੋ ਰਿਹਾ ਸੀਗਾ ਨਾਥਾ।
ਅੱਛਾ, ਉਹ ਟੂਪ ਟਾਪ ਪਵਾ ਫਿਰ।
ਹਾਂ, ਤੂੰ ਵੀ ਪਵਾਉਣੇ ਆ ਉਹਦੇ।
ਹਾਂ, ਇੱਕ ਗੱਲ ਹੋਰ, ਉਹ ਸਕੂਟਰ ਦੇ ਮਗਰ ਰੇਹੜੀ ਬਣਵਾ ਲੈ, ਮੌਜ ਬਣ ਜਾਣੀ ਹੈ।
ਹਾਂ, ਓਏ ਆਖਿਆ ਸੀ ਮੁੰਡੇ ਨੂੰ, ਕਿਹੜਾ ਮੰਨਦੇ ਆ ਭੈਣ ਦੇ ਲੋੜੇ।
ਅੱਖਾ
ਹੋਰ ਮੈਂ ਆਖਿਆ ਸਕੂਟਰ ਮਗਰ ਮਰਾ ਲਾ ਉਹਨੂੰ, ਆਇਆ ਮੈਨੂੰ ਲਿਆਉਣਾ ਪਊਗਾ ਭੈਣ ਚੋਦਾ।
ਇਹ ਵੀ ਗੱਲ ਠੀਕ ਹੈ ਫਿਰ, ਤੈਨੂੰ ਚਲਾਉਣਾ ਨਹੀਂ ਆਉਂਦਾ
ਹਾਂ, ਮੈਨੂੰ ਚਲਾਉਣਾ ਨਹੀਂ ਆਉਂਦਾ ਖਸਮਾ।
ਆ? ਫਿਰ ਮੁੰਡਿਆਂ ਨੂੰ ਐ ਹੋ ਜਾਂਦਾ ਫਿਰ ਸਾਨੂੰ ਵੀ ਸਿਰ ਤੇ ਭਾਰ ਆ ਗਿਆ।
ਹਾਂ ਵੀ ਆਪੇ ਬਾਪੂ ਲੈ ਆਊਗਾ।
ਚੱਲ ਕੋਈ ਡਰ ਨਹੀਂ, ਆਇਆ ਚੱਲੀਏ ਫਿਰ।
ਚੰਗਾ, ਹਾਂ ਚੱਲ।
ਹੋਰ ਕਵੇਲਾ ਹੋ ਚੱਲਿਆ, ਮੈਨੂੰ ਵੀ ਕੋਈ ਬਾਤ, ਮੈਨੂੰ ਲੱਗਦਾ ਕਿਰਾਏ ਤਾਂ ਆ ਚੱਲਿਆ। ਉਹ ਖੜੀ ਬਸ ਆ ਖੜੀ।
ਓ ਲੈ ਚੱਲ ਮੈਨੂੰ ਗਾਹਾਂ ਜਾਣਾ ਸੀ। ਚਲੋ ਚਲੋ ਚਲੋ, ਵੱਡੇ ਵੱਡੇ ਇੱਧਰ ਜਾਣਾ ਪਿੰਡ। ਚੱਲ ਚੱਲ ਚੱਲ। ਓ ਸੱਪ ਤੋੜਿਆ ਮੇਰੇ ਪਟਾਰੀ ਦੇ ਵਿੱਚ ਮੈਂ। ਨਾ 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 ਬੜੇ ਚੰਗੇ। ਉਹ ਠੀਕ ਠਾਕ।